ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਮਾਡਲ ਟਾਊਨ ਸਥਿਤ ਪਾਰਕ, ਫਾਊਂਟੇਨ ਪਾਰਕ ਦੇ ਵਿੱਚ ਅਕਾਸ਼ ਇੰਸਟੀਚਿਊਟ ਵੱਲੋਂ 268 ਬੂਟੇ ਲਗਾਏ ਗਏ। ਇਸ ਦਾ ਉਦਘਾਟਨ ADC madam Poonam ਜੀ ਦੇ ਕਰ ਕਮਲਾਂ ਨਾਲ ਸ਼ੁਰੂਆਤ ਕੀਤੀ ਗਈ ਤੇ ਮੈਡਮ ਪੂਨਮ ਜੀ ਵੱਲੋਂ ਪਾਰਕ ਦੇ ਵਿੱਚ ਪੌਦੇ ਲਗਾ ਕੇ ਇਸ ਦਾ ਉਦਘਾਟਨ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਵੀ ਮਿਲਿਆ ਔਰ ਬੱਚਿਆਂ ਨੇ ਆਪਣੇ ਹੱਥੀਂ ਪੌਦੇ ਲਗਾ ਕੇ ਲਗਾਏ ਗਏ ਤੇ ਲੋਕਾਂ ਨੂੰ ਇਹ ਵੀ ਕਿਹਾ ਕਿ ਵਾਤਾਵਰਨ ਨੂੰ ਬਚਾਉਣ ਸੰਬੰਧੀ ਪੌਦੇ ਲਗਾਉਣੇ ਬਹੁਤ ਜ਼ਰੂਰੀ ਹਨ ਤੇ ਮੈਡਮ ਵੱਲੋਂ ਵੀ ਲੋਕਾਂ ਨੂੰ ਇਹ ਕਿਹਾ ਗਿਆ ਕਿ ਪੌਦੇ ਲਗਾਓ ਤਾਂ ਕਿ ਪਰਿਆਵਰਨ ਨੂੰ ਬਚਾਇਆ ਜਾ ਸਕੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਡਲ ਟਾਊਨ ਦੇ ਫਾਊਂਟੇਨ ਪਾਰਕ ਦੇ ਵਿੱਚ ਪੂਨਮ ਜੀ ਵੱਲੋਂ, ADC madam ਵੱਲੋਂ ਪੌਦੇ ਲਗਾਏ ਜਾ ਰਹੇ ਤੇ ਬੱਚਿਆਂ ਦੇ ਅੰਦਰ ਬਹੁਤ ਜ਼ਿਆਦਾ ਹੌਸਲਾ ਹੈ ਜਿਸ ਦੇ ਵਿੱਚ ਕੀ ਹੈ ਪੌਦੇ ਲਗਾਉਣ ਦਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਕੀ ਹੈ ਫਾਊਂਟੇਨ ਪਾਰਕ ਦੇ ਵਿੱਚ ਬੱਚਿਆਂ ਵੱਲੋਂ ਅਤੇ ਅਕਾਸ਼ ਇੰਸਟੀਚਿਊਟ ਵੱਲੋਂ 268 ਪੌਦੇ ਲਗਾਏ ਜਾ ਰਹੇ ਹਨ। ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਕੀ ਕਹਿਣਾ ਹੈ ਇਸ ਦੇ ਸੰਬੰਧ ਵਿੱਚ। ਦੇਖੋ, ਜਿਸ ਤਰ੍ਹਾਂ ਪੌਦਿਆਂ ਦੀ ਪਲਾਂਟੇਸ਼ਨ ਬੱਚੇ ਕਰ ਰਹੇ ਹੈਗੇ ਆ, ਪਬਲਿਕ ਨੂੰ ਵੀ ਮੈਂ ਕਹਾਂਗਾ ਕਿ ਬੱਚਿਆਂ ਤੋਂ ਕੁਝ ਸਿੱਖਣਾ ਚਾਹੀਦਾ ਹੈ ਵੀ ਪਲਾਂਟੇਸ਼ਨ ਦੇ ਲਈ। ਦੇਖੋ, ਬੱਚਿਆਂ ਦੇ ਅੰਦਰ ਕਿੰਨੀ ਸਮਾਈਲੀ ਵੀ ਦੇਖੋ ਕਿੰਨੀ ਦੇ ਰਹੇ ਹੈਗੇ। ਬੱਚੇ ਕਹਿੰਦੇ ਵੀ ਸਾਰਿਆਂ ਨੂੰ ਵੀ ਕਹਿ ਰਹੇ ਆ ਵੀ ਤੁਸੀਂ ਜਿਸ ਤਰ੍ਹਾਂ ਪੌਦੇ ਅਸੀਂ ਹੱਸਦੇ ਖੇਡਦੇ ਲਾ ਰਹੇ, ਇਹਨਾਂ ਦੀ ਵੀ ਦੇਖਭਾਲ ਵੀ ਇਸ ਤਰ੍ਹਾਂ ਕਰੋ।
ਆਪ ਦੇ ਵੀ ਦੇਖੋ ਚਿਹਰੇ ਦੀ ਕਿੰਨੀ ਮੁਸਕਰਾਹਟ ਹੈ। ਇੰਸਟੀਚਿਊਟ ਵੱਲੋਂ ਮੈਡਮ ਜੀ ਨੂੰ ਇੱਕ ਪੌਦਾ ਤੇ ਗਿਫਟ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਦੇਖ ਰਹੇ ਹੋ। M9 news ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ। ਇਸ ਟਾਈਮ ਖੜੇ ਹਾਂ ਅਸੀਂ ਮਾਡਲ ਟਾਊਨ ਫੇਸ 1 ਦੇ ਵਿੱਚ, ਇੰਸਟੀਚਿਊਟ ਵੱਲੋਂ ਇੱਕ ਪੌਦੇ ਲਾਉਣ ਦਾ।
ਜੀ, ਆਪਣੀ ਸਾਈਡ ਕੀ ਨਾਮ ਹੈ? Fountain park phase 1।
ਮੈਂ ਕਨਿਸ਼ਕਾ ਵਰਮਾ, ਆਕਾਸ਼ 'ਚ 2 ਸਾਲ ਤੋਂ ਪੜ੍ਹ ਰਹੀ ਹਾਂ। ਮੇਰੇ ਕੋਲ ਮੈਡੀਕਲ ਸਟਰੀਮ ਹੈ। ਸਾਡੇ ਆਕਾਸ਼ 'ਚ 268 ਸਿਲੈਕਸ਼ਨਸ ਹੋਈਆਂ, ਤਾਂ ਉਸੇ ਕਰਕੇ ਅਸੀਂ 268 ਅੱਜ ਆ ਕੇ ਇੱਥੇ ਪਲਾਂਟਸ ਲਗਾ ਰਹੇ ਹਾਂ। ਪਲਾਂਟਸ ਲਗਾਣੇ ਬਹੁਤ ਜ਼ਰੂਰੀ ਹੈ। ਸਾਨੂੰ ਸਾਡੇ ਟੀਚਰਸ, ਸਾਡੇ ਹੋਰ ਸਟਾਫ ਮੈਂਬਰਸ ਵੀ ਸਾਰਾ ਕੁਝ ਸਮਝਾਉਂਦੇ ਆ ਕਿ ਪਲਾਂਟਸ ਦੀ ਬਹੁਤ ਹੀ ਇੰਪੋਰਟੈਂਸ ਹੈ। ਅੱਜ ਕੱਲ੍ਹ ਲੋਕ ਏਸੀ, ਮੋਟਰ ਵਹੀਕਲਸ ਬਹੁਤ ਕੁਝ ਚੱਲਦਾ, ਉਹਦੇ ਰਹਿੰਦੇ ਪੋਲਿਊਸ਼ਨ ਵੀ ਬਹੁਤ ਹੁੰਦਾ ਹੈ, ਤਾਂ ਕਰਕੇ ਲੋਕ ਪਲਾਂਟਸ ਕੱਟ ਵੀ ਰਹੇ ਹੈ। ਬਟ ਆਪਾਂ ਨੂੰ ਆਕਸੀਜਨ ਦੀ, ਪਲਾਂਟਸ ਦੀ ਬਹੁਤ ਲੋੜ ਹੈ। ਜਿਵੇਂ ਕਿ ਸੜਕ ਤੇ ਐਨੀਮਲਸ ਹੁੰਦੇ ਆ, ਡੌਗਸ ਵਗੈਰਾ, ਜਿੰਨੇ ਵੀ ਸਟਰੀਟ ਐਨੀਮਲਸ ਹੈ, ਉਹਨਾਂ ਨੂੰ ਛਾਂ ਨਹੀਂ ਮਿਲਦੀ, ਤਾਂ ਉਹਨਾਂ ਦੀ ਛਾਂ ਲਈ ਵੀ ਆਪਾਂ ਨੂੰ ਪਲਾਂਟਸ ਦੀ ਬਹੁਤ ਲੋੜ ਹੈ।
ਜਿਵੇਂ ਪਲਾਂਟ ਤਾਂ ਲਾ ਦਿੰਦੇ ਆ, ਪਰ ਉਹਨਾਂ ਦੀ ਦੇਖਭਾਲ ਨਹੀਂ ਕਰਦੇ। ਜੇ ਰੋਡ ਤੇ ਆਪਾਂ ਲਾਉਂਦੇ ਆ ਤਾਂ ਉਹ ਕਿਹਦੀ ਜ਼ਿੰਮੇਵਾਰੀ ਬਣੀ?
ਸਾਨੂੰ ਆਹੀ ਸਿਖਾਇਆ ਗਿਆ ਕਿ ਅਸੀਂ ਪਲਾਂਟਸ ਚਾਹੇ ਅਸੀਂ ਲਾਏ ਜਾਂ ਨਹੀਂ ਲਾਏ, ਹਰ ਇੱਕ ਪੌਦੇ ਨੂੰ ਪਾਣੀ ਦਿਓ, ਹਰ ਇੱਕ ਪੌਦੇ ਦਾ ਖਿਆਲ ਰੱਖੋ, ਤੇ ਇੱਥੇ ਜਿਹੜੇ ਵੀ ਮਾਲੀ ਅੰਕਲ ਵਗੈਰਾ, ਉਹ ਸਾਰੇ ਖਿਆਲ ਰੱਖਣਗੇ ਪੌਦਿਆਂ ਦਾ।
Afternoon, everyone. On the auspicious occasion कि हमारा जो जेईई और नीट का यहाँ पे आकाश इंस्टीट्यूट बठिंडा के अंदर सबसे बेहतरीन रिजल्ट रहा है। ना केवल हमने सिटी टॉपर प्रोड्यूस किए हैं, बल्कि रैंक टॉप 50 के अंदर टॉप 100 में भी इस बार प्रोड्यूस किए। टोटल 268 हमारा क्वालिफाइड बच्चा किया है नीट एंड जेईई के अंदर। उतने ही हम टोटल से पौधे यहाँ पे प्लांट कर रहे हैं। इस उपलक्ष्य को सभी बच्चों के द्वारा, सभी टीचर्स यहाँ पे मौजूद हैं, यहाँ पे पार्क के मेंबर्स, सोसाइटी के मेंबर्स, मीडिया पर्सन्स, सबको धन्यवाद करना चाहेंगे। यहाँ के जो चीफ गेस्ट हैं एडीसी मैम पूनम, मिस पूनम सिंह, वो भी आ रहे हैं अभी। यही रहेगा हमारी।
ਸਰ, ਅਗਰ ਗੱਲ ਕਰੀਏ, ਜਿਵੇਂ ਅੱਜ ਬੂਟੇ ਲਗਾ ਰਹੇ ਆ, ਅੱਜ ਬੂਟੇ ਲਗਾਉਣ ਤੋਂ ਬਾਅਦ ਜਿਹੜਾ ਇਹਨਾਂ ਦਾ ਮਤਲਬ ਪਾਲਣ ਪੋਸ਼ਣ ਹੈ, ਇਹਨਾਂ ਦੀ ਨਿਗਰਾਨੀ ਵਗੈਰਾ ਦੇ ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ ਕਿ ਜਾਂ ਇੱਥੇ ਮਾਲੀ ਵਗੈਰਾ ਦੀ ਹੋਵੇਗੀ?
यहाँ बेसिकली तो माली एंड सोसाइटी की ही जिम्मेदारी रहती है, बट हम भी रेगुलर चेक्स इसको करते रहते हैं।
ਸਰ, ਜਿਹੜੇ ਪੌਦਿਆਂ ਦੀ ਦੇਖਭਾਲ ਲਈ ਕੋਈ ਬੱਚਿਆਂ ਨੂੰ ਵੀ ਇਹਦੇ ਬਾਰੇ ਗਾਈਡ ਕੀਤਾ ਜਾ ਰਿਹਾ ਹੈ?
हाँ जी सर, यूजुअली हम बच्चों को गाइड करते हैं इसके लिए। जैसे कि हमारे साथ बॉटनी की मैम भी हैं, जीना मैम। तो मैम, आप बताइए थोड़ा, कैसे गाइड कर रहे हैं आप?
हाँ जी मैम, क्या नेम है आपका प्लीज?
मेरा नाम जीना।
जी।
मैं यहाँ बॉटनी पढ़ा रही हूँ पिछले 8 साल से।
जी।
तो प्लांट्स पता ही है कि ऑक्सीजन देते हैं, तो इसकी देखभाल करनी बहुत ज़्यादा ज़रूरी है। जो भी आजकल की टेक्नोलॉजी का असर है, जैसे एसी वगैरह और मोटर व्हीकल्स जो भी पॉल्यूशन एमिट कर रहे हैं, उस सबको एलिमिनेट करने के लिए प्लांटेशन बहुत ज़्यादा ज़रूरी है। तो इसलिए हमें सबको, इवन बच्चों को नहीं, हमें भी इस चीज़ का ध्यान रखना चाहिए।
मैम, कितने पौधे लगा रहे हो आज?
268।
तो आगे वाले दिनों में भी पौधे लगाने का कोई प्लान किया है?
जी, ज़रूर करेंगे। पहले तो इनका ध्यान रखेंगे, फिर ही आगे प्लांट करने का करेंगे।
ਹਾਂਜੀ ਮੈਡਮ ਜੀ, ਜੋ ਆਪ
ਅੱਜ ਇੱਥੇ ਪਹੁੰਚੇ ਹੋ ਪਲਾਂਟੇਸ਼ਨ ਤੇ, ਆਕਾਸ਼ ਇੰਸਟੀਚਿਊਟ ਵੱਲੋਂ ਲਗਾਏ ਜਾ ਰਹੇ ਆ, ਕੀ ਕਹਿਣਾ ਇਹਦੇ ਬਾਰੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਆਕਾਸ਼ ਇੰਸਟੀਚਿਊਟ ਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਮੈਗਾ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ, ਕਿਉਂਕਿ ਬਾਰਿਸ਼ ਦਾ ਮੌਸਮ ਹੈ। ਸੋ ਹੁਣ ਜਿਹੜੇ ਆਪਾਂ ਪੌਦੇ ਲਗਾਵਾਂਗੇ, ਉਹਨਾਂ ਦੀ ਜਿਹੜੀ ਟਾਈਮ ਹੈਗਾ ਚੱਲਣ ਦਾ, ਸੋ ਉਹ ਸਭ ਤੋਂ ਵਧੀਆ ਹੈਗਾ। ਔਰ ਖਾਸ ਤੌਰ ਤੇ ਜਦੋਂ ਆਪਾਂ ਬੱਚਿਆਂ ਨੂੰ ਇਨਵੋਲਵ ਕਰਦੇ ਹਾਂ, ਬੱਚਿਆਂ ਨੂੰ ਆਪਾਂ ਆਪਣੇ ਇਨਵਾਇਰਨਮੈਂਟ ਬਾਰੇ, ਆਪਣੇ ਨੇਚਰ ਬਾਰੇ ਹੋਰ ਨਾਲ ਲੈ ਕੇ ਚੱਲਦੇ ਹੈਗੇ ਆ, ਤਾਂ ਉਹਦਾ ਆਪਾਂ ਨੂੰ ਜਿਹੜਾ ਹੈਗਾ ਅੱਗੇ ਆਉਣ ਵਾਲੇ ਜਨਰੇਸ਼ਨਸ ਦੇ ਵਿੱਚ ਬੜਾ ਫਾਇਦਾ ਹੋਣਾ, ਕਿਉਂਕਿ ਜੇ ਸਾਡੇ ਬੱਚੇ ਜਾਗਰੂਕ ਹੋਣਗੇ ਤਾਂ ਸਾਡਾ ਆਲਾ ਦੁਆਲਾ ਜਿਹੜਾ ਹੈਗਾ ਉਹ ਹਮੇਸ਼ਾ ਦੇ ਲਈ ਹਰਿਆ ਭਰਿਆ ਰਹੇਗਾ। ਸੋ ਬੱਚੇ ਸਾਡਾ ਫਿਊਚਰ ਨੇ, ਸਾਡੀ ਨੇਚਰ ਜਿਹੜੀ ਹੈ ਉਹ ਸਾਡਾ ਫਿਊਚਰ ਹੈ। ਸੋ ਇਹ ਦੋਨੇ ਇਸ਼ੂਜ਼ ਜਿਹੜੇ ਨੇ ਉਹ ਬਹੁਤ ਇੰਪੋਰਟੈਂਟ ਨੇ ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆਕਾਸ਼ ਇੰਸਟੀਚਿਊਟ ਨੇ ਆਰਗੇਨਾਈਜ਼ ਕੀਤਾ ਹੈਗਾ, ਖਾਸ ਤੌਰ ਤੇ ਜਦੋਂ ਬੱਚਿਆਂ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਇਹਨਾਂ ਨੂੰ ਬੜਾ ਵਧਾਈ ਦਿੰਦੀ ਹਾਂ ਇਸ ਗੱਲ ਦੀ।
ਮੈਡਮ ਜੀ, ਬੂਟਿਆਂ ਦੀ ਤਾਂ ਹਰ ਕੋਈ ਗੱਲ ਕਰਦਾ ਵੀ ਬੂਟੇ ਲਾਣੇ ਚਾਹੀਦੇ ਨੇ, ਪਰ ਲਾ ਤਾਂ ਲੈਂਦੇ ਆ, ਪਰ ਉਹਦੀ ਦੇਖਭਾਲ ਨਹੀਂ ਕੋਈ ਜ਼ਿੰਮੇਵਾਰੀ ਲੈਂਦਾ। ਮੈਮ, ਸਭ ਤੋਂ ਵੱਡੀ ਸਮੱਸਿਆ ਇਹੀ ਆਉਂਦੀ ਹੈ।
ਬਿਲਕੁਲ ਠੀਕ ਹੈ ਆਪਕੀ ਬਾਤ ਕਿ ਬੂਟੇ ਲਗਾਏ ਤਾਂ ਜਾਂਦੇ ਆ, ਬਟ ਦੇਖਭਾਲ ਕਰਨੀ ਵੀ ਉਹਦੀ ਬਹੁਤ ਇੰਪੋਰਟੈਂਟ ਹੁੰਦੀ ਹੈ ਔਰ ਇਹ ਜ਼ਰੂਰੀ ਹੈ ਕਿਉਂਕਿ ਤੁਸੀਂ ਟਾਈਪ ਆਫ ਇੱਕ ਅਡਾਪਸ਼ਨ ਅਪਰੋਚ ਜਿਹੜੀ ਹੈ ਉਹ ਰੱਖੀ ਹੈ। ਆਪਾਂ ਪਲਾਂਟਸ ਜਿੱਥੇ ਲੱਗੇ ਆ ਆਪਾਂ, ਔਰ ਇਹ ਸਾਰਾ ਕਮਿਊਨਿਟੀ ਡਰਿਵਨ ਹੈ, ਹਰ ਇੱਕ ਦੀ ਜ਼ਿੰਮੇਵਾਰੀ ਹੈ ਜਿੱਥੇ ਬੂਟੇ ਲੱਗੇ ਆ ਆਪਾਂ ਸਾਰੇ ਜਣੇ, ਜਿੱਥੇ ਹੁਣ ਆਸੇ-ਪਾਸੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਘਰ ਹੈਗੇ ਆ, ਸੋ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਪਲਾਂਟਸ ਲੱਗੇ ਆ ਉਹਨਾਂ ਨੂੰ ਪਾਣੀ ਦੇਣਾ। ਜਿਵੇਂ ਕੋਈ ਪਬਲਿਕ ਪਾਰਕ ਹੈ, ਉੱਥੇ ਕਾਰਪੋਰੇਸ਼ਨ ਹੈ ਜਾਂ BDA ਦਾ ਕੋਈ ਪਾਰਕ ਹੈ, ਉੱਥੇ BDA ਦੇ ਜਿਹੜੇ ਕੋਈ ਵਿੰਗ ਨੇ ਉਹ, ਤੇ ਅਦਰਵਾਈਜ਼ ਜਿਹੜੇ ਆਪਾਂ ਆਲੇ ਦੁਆਲੇ ਦੇਖੋ, ਸਭ ਤੋਂ ਵੱਧ ਆਕਸੀਜਨ ਤਾਂ ਆਪਾਂ ਨੂੰ ਹੀ ਮਿਲ ਰਹੀ ਹੈ।
ਬਿਲਕੁਲ।
So everybody is benefiting out, so everybody has a responsibility.
Madam ਜੀ, ਆਪਾਂ ਗੱਲ ਕਰੀਏ ਆਮ ਪਬਲਿਕ ਆ ਜਿਹੜੀ ਸੜਕਾਂ ਤੇ ਬੂਟੇ ਲਾਉਂਦੇ ਆ, ਤੇ ਉਹ ਸੜਕਾਂ ਦੇ ਉੱਤੇ ਬੂਟੇ ਲਾਉਣ ਤੋਂ ਬਾਅਦ ਜਿਹੜਾ ਗਊ ਗਰੋਹ ਆ ਇੱਕ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਗਊ ਗਰੋਹ ਆ ਜਿਹੜਾ ਉਹ ਦਰਖਤਾਂ ਦਾ ਬਹੁਤ ਨੁਕਸਾਨ ਕਰਦਾ, ਉਹਦੇ ਬਾਰੇ ਵੀ।
ਦੇਖੋ, ਮੈਂ ਤਾਂ ਇਸ ਤਰ੍ਹਾਂ ਗਊ ਗਰੋਹ ਤਾਂ ਮੈਂ ਨਹੀਂ ਕਵਾਂਗੀ, ਕਿਉਂਕਿ ਇਹ ਦੋ ਮੁੱਦੇ ਨੇ ਔਰ ਵਿਸ਼ੇਸ਼ ਮੁੱਦੇ ਨੇ। ਇੱਕ ਤਾਂ ਮੁੱਦਾ ਹੈਗਾ ਜਿਹੜੇ ਸਾਡੇ ਜਾਂ ਮਤਲਬ ਕਾਊਜ਼ ਨੇ, ਉਹਨਾਂ ਨੂੰ ਸੰਭਾਲਣ ਦਾ ਮੁੱਦਾ ਹੈਗਾ, ਕਿਉਂਕਿ ਉਹਨਾਂ ਦੀ ਵੀ ਤਾਂ ਦੇਖ ਰੇਖ ਬਹੁਤ ਇੰਪੋਰਟੈਂਟ ਹੈਗੀ ਹੈ। ਸਦੀਆਂ ਤੋਂ ਤੁਸੀਂ ਦੇਖੋ ਆਪਾਂ ਗਾਵਾਂ ਮੱਝਾਂ ਤੋਂ ਦੁੱਧ ਲੈਂਦੇ ਰਹੇ ਹਾਂ, ਉਹ ਸਾਡੇ ਘਰ ਰਹਿੰਦੇ ਰਹੇ ਨੇ, ਸਾਡੇ ਘਰਾਂ ਦੇ ਹਿੱਸਾ ਹੁਣ ਵੀ ਹੈਗੇ ਆ। ਚਲੋ ਹੁਣ ਜੇ ਬਹੁਤ ਘੱਟ ਗਏ ਨੇ, ਪਰ ਹੁਣ ਵੀ ਹੈਗੇ ਆ। ਸੋ ਦੇ ਜਿਹੜੇ ਇਹ ਪਸ਼ੂ ਹੈ, ਇੱਕ ਸਾਡਾ ਤਾਂ ਪਾਰਟ ਹੀ ਹੈ, ਪਾਰਟ ਆਫ the family ਰਿਹਾ। ਸਾਡੇ ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਕੋਈ ਵਿਰਲਾ ਹੀ ਘਰ ਹੋਣਾ ਜਿੱਥੇ ਕੋਈ ਉਹਨਾਂ ਨੇ ਪਸ਼ੂ ਨਹੀਂ ਰੱਖਿਆ ਹੋਣਾ। ਅੱਜ ਇੱਕ ਇਹ ਅੱਡ ਤੋਂ ਸਮੱਸਿਆ, ਇਹ ਦੋ ਸਮੱਸਿਆਵਾਂ ਨੇ। ਇੱਕ ਤਾਂ ਕਿ ਅਸੀਂ ਵਾਤਾਵਰਨ ਨੂੰ ਸੰਭਾਲਣਾ, ਦੂਜਾ ਕਿ ਅਸੀਂ ਆਪਣੇ ਪਸ਼ੂਆਂ ਨੂੰ ਵੀ ਸੰਭਾਲਣਾ, ਔਰ ਇਹ ਦੋਨੇ ਆਪਸ ਦੇ ਵਿੱਚ ਜੁੜੇ ਹੋਏ ਨੇ। ਤਾਂ ਮੈਂ ਤਾਂ ਕਹਾਂਗੀ ਕਿ ਸਾਨੂੰ ਇੱਕ ਇਸ ਤਰ੍ਹਾਂ ਦੀ ਅਪਰੋਚ ਰੱਖਣੀ ਚਾਹੀਦੀ ਹੈਗੀ ਹੈ ਕਿ ਸਾਡੇ ਦੋਨੇ ਮਸਲੇ ਹੱਲ ਹੋਣ।
ਠੀਕ।
Thank you.